ਦੋਸਤੋ, ਇੱਕ ਵਾਰੀ ਫੇਰ ਤੁਹਾਨੂੰ ਸਵਿਟਜ਼ਰਲੈਂਡ ਦੀਆਂ ਖੂਬਸੂਰਤ ਵਾਦੀਆਂ ਦੇ ਵਿੱਚ ਲੈ ਚੱਲਦਾ ਹਾਂ ਤੇ ਤੁਹਾਡਾ ਨਿੱਘਾ ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਸਭ ਨੂੰ ਸਤਿ ਸ੍ਰੀ ਅਕਾਲ। ਤੋਂ ਤੁਸੀਂ ਦੇਖ ਰਹੇ ਹੋ ਕਿ ਮੇਰੇ ਸਾਹਮਣੇ ਇੱਕ Music Festival ਚੱਲ ਰਿਹਾ ਤੇ ਅਸੀਂ ਇਸ ਵਕਤ ਫੈਰੀ ਦੇ ਵਿੱਚ ਹਾਂ ਤੇ ਲੂਜ਼ਰਨ ਸ਼ਹਿਰ ਹੈ, ਤੋਂ ਬਹੁਤ ਹੀ ਸੁੰਦਰ ਸ਼ਹਿਰ ਹੈ ਸਵਿਟਜ਼ਰਲੈਂਡ ਦਾ। ਤੋਂ ਆਪਾਂ ਰਿੱਗੀ ਕੁਲਮ ਤੋਂ ਆਏ ਹਾਂ ਤੇ ਰਿੱਗੀ ਕੁਲਮ ਤੋਂ ਆ ਕੇ ਜਿੱਥੇ ਆਪਣੀ ਫੈਰੀ ਨੇ ਡੌਕਿੰਗ ਕਰਨੀ ਹੈ ਤਾਂ ਉਹ ਸਾਹਮਣੇ ਆ ਜਿਹੜਾ ਹੈ ਉਹ Music Festival ਚੱਲ ਰਿਹਾ ਹੈ ਤੇ ਜਿਹੜੀਆਂ ਸੰਗੀਤ ਦੀਆਂ ਧੁਨਾਂ ਨੇ ਉਹ ਦੂਰ ਦੂਰ ਤੱਕ ਸੁਣਾਈ ਦੇ ਰਹੀਆਂ ਨੇ। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਜਿਹੜਾ ਹੈਗਾ ਉਹ ਪਾਣੀ ਦੇ ਉੱਪਰ ਇਹ ਲੇਕਾਂ ਦਾ ਜਿਹੜਾ ਹੈਗਾ ਸ਼ਹਿਰ ਹੈ। ਸੋ ਸਾਰੇ ਪਾਸੇ ਨੇ ਜਿਹੜੀਆਂ ਉਹ ਲੇਕਸ ਨੇ ਜਿਹੜੀਆਂ ਉਹ ਲੱਗਦੀਆਂ ਨੇ। ਤਾਂ ਲੇਕਸ ਦੇ ਵਿੱਚ ਲੋਕ ਜਿਹੜੇ ਟਰੈਵਲ ਵੀ ਬਹੁਤ ਕਰਦੇ ਨੇ। ਦੁਨੀਆ ਦਾ ਜਿਹੜਾ ਖੂਬਸੂਰਤ ਮੁਲਕ ਹੈ ਸਵਿਟਜ਼ਰਲੈਂਡ ਤੇ ਇਹ ਇਹਦਾ ਫਲੈਗ ਹੈ। ਤੇ ਇੱਥੋਂ ਦੀਆਂ ਜਿਹੜੀਆਂ ਟ੍ਰੇਨਸ ਨੇ, ਗੱਡੀਆਂ ਨੇ, ਉਹ ਬਹੁਤ ਕਮਾਲ ਦੀਆਂ ਨੇ। ਮੈਂ ਤੁਹਾਨੂੰ ਪਹਿਲਾਂ ਦਿਖਾਈ ਚੁੱਕਿਆ ਆਪਣੇ ਬਲੌਗਸ ਦੇ ਵਿੱਚ ਤੇ ਕੁਛ ਬਲੌਗ ਨੇ ਜਿਹੜੇ ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਦਿਖਾਉਣੇ ਸੀ। ਸੋ ਇਸ ਕਰਕੇ ਮੈਂ ਤੁਹਾਨੂੰ ਜਿਹੜਾ ਅੱਜ ਦਾ ਬਲੌਗ ਆ ਦਿਖਾ ਰਿਹਾ ਕਿ ਹੁਣ ਜਿਹੜੀ ਹੈਗੀ ਆ ਫੇਰ ਸਮਰ ਦੇ ਦਿਨ ਨੇ, ਬੱਚਿਆਂ ਦੀਆਂ ਛੁੱਟੀਆਂ ਹੋਣ ਵਾਲੀਆਂ ਨੇ। ਤੁਹਾਡੇ ਚੋਂ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਟਰੈਵਲ ਕਰਨਗੇ ਤੇ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਜਾਣਗੇ ਤੇ ਤੁਸੀਂ ਸਵਿਟਜ਼ਰਲੈਂਡ ਇੱਕ ਵਾਰੀ ਜ਼ਰੂਰ ਜਾ। ਯਾਤਰਾਵਾਂ ਕਰਨ ਸਮੇਂ ਕਿਸੇ ਮੁਲਕ ਦੇ ਕਲਚਰ ਨੂੰ ਜਾਣਨਾ, ਉੱਥੋਂ ਦੇ ਸੰਗੀਤ ਨੂੰ ਜਾਣਨਾ, ਉੱਥੋਂ ਦੇ ਫੂਡ ਨੂੰ ਜਾਣਨਾ ਜਾਂ ਉੱਥੋਂ ਦੇ ਜਿਹੜੇ ਲੋਕਾਂ ਦਾ, ਲੋਕਲ ਲੋਕਾਂ ਦਾ ਰਹਿਣ ਸਹਿਣ ਹੈ ਤਾਂ ਉਸ ਨੂੰ ਜਾਣਨਾ ਇਹ ਇੱਕ ਟਰੈਵਲਰ ਲਈ ਬਹੁਤ ਮਹੱਤਵਪੂਰਨ ਹੁੰਦਾ ਹੈ। ਤੇ ਇੱਥੇ ਰਲੇ ਮਿਲੇ ਲੋਕ ਨੇ। ਸੋ ਤੁਸੀਂ ਦੇਖਦੇ ਹੀ ਹੋ ਕਿ ਬੜੇ ਜਿਹੜੇ ਸ਼ਾਂਤੀ ਵਾਲੇ ਲੋਕ ਨੇ ਸਵਿਟਜ਼ਰਲੈਂਡ ਦੇ, ਜਿਹੜੇ ਮੂਲ ਨਿਵਾਸੀ ਨੇ, ਇੱਥੋਂ ਦੇ ਰਹਿਣ ਵਾਲੇ ਲੋਕ ਨੇ। ਸੋ ਕਦੇ ਤੁਸੀਂ ਇਹਨਾਂ ਨੂੰ ਕਿਸੇ ਲੜਾਈਆਂ 'ਚ ਹਿੱਸਾ ਲੈਂਦਾ ਨਹੀਂ ਸੁਣਿਆ, ਕਦੇ ਤੁਸੀਂ ਇਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਦੇਖੀ।
ਇਹਨਾਂ ਦਾ ਮਸ਼ਹੂਰ ਸ਼ਹਿਰ ਹੈ ਜਨੇਵਾ ਤੋਂ, ਜਿੱਥੇ ਅੰਤਰਰਾਸ਼ਟਰੀ ਜਿਹੜੇ ਸਮਿਟ ਨੇ ਉਹ ਹੁੰਦੇ ਰਹਿੰਦੇ ਨੇ, ਪੀਸ ਮੀਟਿੰਗਸ ਹੁੰਦੀਆਂ ਰਹਿੰਦੀਆਂ ਨੇ। ਸੋ ਉਹ ਵੀ ਆਪਾਂ ਸਾਰਾ ਕੁਛ ਜਾਣਨਾ ਹੈ ਇਸ ਟ੍ਰਿਪ ਦੇ ਵਿੱਚ। ਹੁਣ ਮੈਂ ਤੁਹਾਨੂੰ ਦਿਖਾਉਂਦਾ ਹਾਂ ਆਲਾ ਦੁਆਲਾ ਘੁੰਮ ਫਿਰ ਕੇ। ਸੋ ਕਿਸ ਤਰ੍ਹਾਂ ਲੋਕ ਜਿੱਥੇ ਵੀ ਉਹਨਾਂ ਨੂੰ ਜਗ੍ਹਾ ਮਿਲਦੀ ਹੈ ਉਹ ਬੈਠੇ ਨੇ, ਲੇਕ ਕਿਨਾਰੇ ਬੈਠੇ ਨੇ ਅਤੇ ਜਿੱਥੇ ਵੀ ਉਹਨਾਂ ਨੂੰ ਬੈਂਚ ਕੋਈ ਦਿਖਿਆ ਜਾਂ ਕੁਛ ਵੀ ਦਿਖਿਆ ਉਹ ਬੈਠੇ ਨੇ। ਸੋ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਪਹਿਰਾਵੇ ਦੇਖ ਰਹੇ ਹੋ ਕਿ ਮੋਸਟਲੀ ਟਰੈਵਲਰ ਨੇ, ਦੁਨੀਆ ਭਰ ਤੋਂ ਲੋਕ ਇੱਥੇ ਘੁੰਮਣ ਫਿਰਨ ਲਈ ਆਉਂਦੇ ਨੇ, ਸੋ ਇਸ ਖੂਬਸੂਰਤ ਮੁਲਕ ਨੂੰ ਮਾਣਦੇ ਨੇ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦਿਖਾਇਆ ਸੀ, ਸੋ ਇਸ ਕੰਟਰੀ ਦਾ ਜਿਹੜਾ ਮੁੱਖ ਬਿਜ਼ਨਸ ਹੈ ਉਹ ਜਿਹੜੇ ਚੋਕਲੇਟਸ ਇਹ ਬਣਾਉਂਦੇ ਨੇ, ਤਾਂ ਪੂਰੀ ਦੁਨੀਆ ਦੇ ਵਿੱਚ ਜਿਹੜੇ ਇਹਨਾਂ ਦੇ ਚੋਕਲੇਟਸ ਨੇ ਉਹ ਜਾਂਦੇ ਨੇ ਅਤੇ ਉਹ ਤੁਹਾਨੂੰ ਫੈਕਟਰੀਆਂ ਮਿਲਣਗੀਆਂ, ਉਹ ਉਹਨਾਂ ਦੇ ਵਿੱਚ ਕੰਮ ਕਰਨ ਵਾਲੇ ਕਾਮੇ ਨੇ ਜਿਹੜੇ ਉਹ ਕੰਮ ਕਰਦੇ ਨੇ। ਸੋ ਇਸੇ ਤਰ੍ਹਾਂ ਇਹ ਜਿਹੜੀਆਂ ਹੈਗੀਆਂ ਇਹਨਾਂ ਦੀਆਂ ਹੋਰ ਬਹੁਤ ਸਾਰੀਆਂ ਹੈਗੀਆਂ, ਨਾਈਫਸ ਵੀ ਬਣਾਉਂਦੇ ਨੇ ਅਤੇ ਜਿਹੜੇ ਨਾਈਫਸ ਅਸੀਂ ਘਰਾਂ ਦੇ ਵਿੱਚ ਵਰਤਦੇ ਹਾਂ ਜਾਂ ਮਿਲਟਰੀ ਦੇ ਵਿੱਚ ਜਾਂ ਹੋਰ ਲੋਕ ਵਰਤਦੇ ਨੇ, ਸੋ ਉਹ ਬਣਾਉਂਦੇ ਨੇ। ਸੋ ਇਸੇ ਤਰ੍ਹਾਂ ਜਿਹੜਾ ਮੇਨ ਇਹਨਾਂ ਦਾ ਕੰਮ ਹੈ ਉਹ ਹੈਗਾ ਘੜੀਆਂ ਦਾ। ਸੋ ਘੜੀਆਂ ਬਣਾਉਂਦੇ ਨੇ, ਦੁਨੀਆ ਦੀਆਂ ਸਭ ਤੋਂ ਮਹਿੰਗੀਆਂ ਘੜੀਆਂ ਨੇ ਜਿਹੜੀਆਂ ਉਹ ਸਵਿਟਜ਼ਰਲੈਂਡ ਦੇ ਵਿੱਚ ਬਣਾਈਆਂ ਜਾਂਦੀਆਂ ਨੇ ਔਰ ਦੁਨੀਆ ਭਰ ਦੇ ਵਿੱਚ ਜਿਹੜੀਆਂ ਹੈਗੀਆਂ ਸਵਿਟਜ਼ਰਲੈਂਡ ਦੀਆਂ ਘੜੀਆਂ ਵਿਕਦੀਆਂ ਨੇ। ਅਤੇ ਜਿਹੜਾ ਹੈਗਾ ਟਰੈਵਲ ਇੰਡਸਟਰੀ ਉਹ ਇਸ ਕੰਟਰੀ ਦੀ ਮੁੱਖ ਹੈਗੀ ਹੈ। ਤੋ ਇਸ ਤੋਂ ਇਲਾਵਾ ਜਿਹੜਾ ਇਸ ਕੰਟਰੀ ਦਾ ਹੋਰ ਜਿਹੜਾ ਜ਼ਿਆਦਾ ਜਿਹੜੀ ਪਛਾਣ ਹੈ ਉਹ ਹੈਗੀਆਂ ਇੱਥੋਂ ਦੀਆਂ ਬੈਂਕਾਂ। ਸੋ ਤੁਸੀਂ ਸੁਣਿਆ ਹੋਵੇਗਾ ਕਿ ਜਿਹੜੇ ਵੱਡੇ ਲੀਡਰ ਨੇ ਜਿਹਨਾਂ ਕੋਲ ਬਲੈਕ ਮਨੀ ਹੈ ਤਾਂ ਉਹਨਾਂ ਦਾ ਪੈਸਾ ਜਿਹੜਾ ਉਹ ਸਵਿਸ ਬੈਂਕਾਂ ਦੇ ਵਿੱਚ ਪਿਆ। ਭਾਰਤ ਦੇ ਵਿੱਚ ਵੀ ਇਸ ਤਰ੍ਹਾਂ ਆਮ ਰੌਲਾ ਪੈਂਦਾ ਰਹਿੰਦਾ ਕਿ ਇਹਦੇ ਇੰਨੇ ਸਵਿਸ ਬੈਂਕਾਂ ਦੇ ਵਿੱਚ ਖਾਤੇ ਨੇ। ਸੋ ਸਵਿਸ ਬੈਂਕਾਂ ਨੇ ਜਿਹੜੀਆਂ ਉਹ ਤੁਹਾਡਾ ਪੈਸਾ ਰੱਖਦੀਆਂ ਨੇ, ਰੱਖ ਕੇ ਅੱਗੇ ਬੈਂਕਾਂ ਨੂੰ ਹੋਰ ਵੱਡੇ ਵਿਆਜ 'ਤੇ ਦਿੰਦੀਆਂ ਨੇ ਅਤੇ ਇਹ ਇਹਨਾਂ ਦਾ ਇੱਕ ਬਿਜ਼ਨਸ ਹੈ। ਸੋ ਇਹਨਾਂ ਦੀ ਜਿਹੜੀ ਸਮੁੱਚੀ ਟਰਾਂਸਪੋਰਟ ਹੈ, ਭਾਵੇਂ ਉਹ ਪਾਣੀ ਵਾਲੇ ਜਹਾਜ਼ ਨੇ, ਪਾਣੀ ਵਾਲੀਆਂ ਕਿਸ਼ਤੀਆਂ ਨੇ ਜਾਂ ਟ੍ਰੇਨਾਂ ਨੇ। ਅਤੇ ਯੂਰਪ ਦੇ ਵਿੱਚ ਵੈਸੇ ਤਾਂ ਜਿਹੜਾ ਸਾਰਾ ਹੀ ਟ੍ਰੇਨ ਪ੍ਰਬੰਧ ਹੈ ਬਹੁਤ ਖੂਬਸੂਰਤ ਹੈ। ਸੋ ਆਹ ਦੇਖੋ ਤਾਂ ਸਾਫ਼ ਸਫਾਈ ਤੁਹਾਨੂੰ ਦੀਂਹਦਾ ਕਿਤੇ ਕੋਈ ਪੇਪਰ ਥੱਲੇ ਫਲੋਰ 'ਤੇ ਡਿੱਗਿਆ ਹੋਇਆ ਜਾਂ ਕੋਈ ਗੰਦਗੀ ਜਾਂ ਕੋਈ ਇਸ ਤਰ੍ਹਾਂ ਦਾ ਵਾਤਾਵਰਨ ਜਿੱਥੇ ਤੁਹਾਨੂੰ ਲੱਗੇ ਕਿ ਲੋਕ ਹੜਦੁੰਗ ਮਚਾ ਰਹੇ ਨੇ, ਖੱਪ ਖਾਨਾ ਕਰ ਰਹੇ ਨੇ, ਗਰੁੱਪ ਬਣਾਈ ਖੜ੍ਹੇ ਨੇ, ਤਾਨੇ ਮਿਹਣੇ ਕੱਸ ਰਹੇ ਨੇ। ਸਾਡੇ ਮੁਲਕਾਂ ਦੇ ਵਿੱਚ ਪਛੜੇਪਣ ਦਾ ਇਹੀ ਇੱਕ ਵੱਡਾ ਕਾਰਨ ਹੈ ਕਿ ਅਸੀਂ ਹੱਕ ਤਾਂ ਮੰਗਦੇ ਹਾਂ ਹਰੇਕ ਚੀਜ਼ ਲਈ, ਪਰ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਮਝਦੇ। ਸੋ ਇਸ ਕਰਕੇ ਜਿਹੜੇ ਲੋਕ ਨੇ ਇਹ ਜ਼ਿੰਮੇਵਾਰੀਆਂ ਸਮਝਦੇ ਨੇ, ਟਰੈਵਲਰ ਉੱਥੇ ਹੀ ਜਾਂਦੇ ਨੇ ਅਤੇ ਜਿੱਥੇ ਸ਼ਾਂਤੀ ਹੋਵੇ, ਪੀਸਫੁਲੀ ਲੋਕ ਰਹਿੰਦੇ ਹੋਣ, ਉਹਨਾਂ ਦਾ ਸਤਿਕਾਰ ਕਰਨ। ਸੋ ਆਪਾਂ ਵੀ ਇੱਥੇ ਘੁੰਮਣ ਫਿਰਨ ਆਏ ਹਾਂ। ਆਹ ਦੇਖੋ ਸਵਿਟਜ਼ਰਲੈਂਡ ਦੇ ਜਿਹੜੇ ਨੈਸ਼ਨਲ ਫਲੈਗਸ ਨੇ ਲੱਗੇ ਹੋਏ ਨੇ, ਉਹ ਦੇਖੋ ਉਹ ਬੱਸਾਂ ਜਾ ਰਹੀਆਂ ਨੇ। ਤੋ ਆਹ ਪਾਣੀ ਹੈ, ਖੂਬਸੂਰਤ ਹੈ, ਬਿਲਡਿੰਗਾਂ ਨੇ, ਇਮਾਰਤਾਂ ਨੇ। ਤੁਸੀਂ ਹੈਰਾਨ ਹੋਵੋਗੇ ਕਿ ਹਜ਼ਾਰ ਹਜ਼ਾਰ, 2-2 ਹਜ਼ਾਰ ਸਾਲ ਦੀਆਂ ਇਮਾਰਤਾਂ ਨੂੰ ਉਵੇਂ ਸੰਭਾਲ ਕੇ ਰੱਖਿਆ ਗਿਆ, ਉਹ ਉਸੇ ਤਰ੍ਹਾਂ ਖੜ੍ਹੀਆਂ ਨੇ।
ਤੇ ਪੁਰਾਣਾ ਜਿਹੜਾ ਸਟਰਕਚਰ ਹੈ ਉਹਨੂੰ ਇਹ ਢਾਉਂਦੇ ਨਹੀਂ, ਮੰਨ ਕੇ ਉਹਨੂੰ ਮੇਨਟੇਨ ਰੱਖਦੇ ਨੇ। ਉਹ ਜਿਹੜਾ ਸਾਹਮਣੇ ਬ੍ਰਿਜ ਦਿਖਦਾ ਉਹ ਵੀ ਬਹੁਤ ਪੁਰਾਣਾ ਹੈ, ਹਜ਼ਾਰਾਂ ਸਾਲ ਪੁਰਾਣਾ ਹੈ, ਠੀਕ, ਤੇ ਉਹਨੂੰ ਉਸੇ ਤਰ੍ਹਾਂ ਰੱਖਿਆ ਗਿਆ ਹੈ। ਤੋ ਆਪਾਂ ਇਹ ਜਿਹੜਾ ਸਾਰਾ ਆਲਾ ਦੁਆਲਾ ਹੈ ਉਹ ਮਿਊਜ਼ਿਕ ਸੁਣਨ ਦੇ ਨਾਲ ਨਾਲ ਘੁੰਮ ਕੇ ਵੀ ਦੇਖਿਆ। ਦੇਖ ਰਹੇ ਹੋ ਤੁਸੀਂ ਸਾਈਕਲਾਂ ਦੀ ਲਾਈਨ ਕਿੱਡੀ ਲੰਬੀ ਹੈ। ਸਾਨੂੰ ਸਾਈਕਲ ਚਲਾਉਣਾ ਮਤਲਬ ਇੱਕ ਸ਼ਰਮ ਲੱਗਦਾ ਹੈ, ਤੇ ਇਹਨਾਂ ਮੁਲਕਾਂ ਦੇ ਵਿੱਚ ਮੈਂ ਦੇਖਿਆ ਕਿ ਲੋਕ ਸਾਈਕਲਿੰਗ ਬਹੁਤ ਕਰਦੇ ਨੇ। ਸੋ ਆ ਗਏ ਹਾਂ ਆਪਾਂ ਉਸ ਬ੍ਰਿਜ ਕੋ, ਤੇ ਜਿਹਨੂੰ ਬਣਿਆ ਤਕਰੀਬਨ 1000 ਸਾਲ ਹੋ ਗਿਆ। ਸੋ ਦੋਸਤੋ, ਆਹ ਹੈ ਇੱਥੋਂ ਦਾ ਏਅਰਪੋਰਟ। ਸੋ ਉੱਥੋਂ ਆਪਾਂ ਟ੍ਰੇਨ ਚੜ੍ਹ ਕੇ ਆਪਣੇ ਹੋਟਲ 'ਚ ਆ ਗਏ ਸੀ। ਤੇ ਇਹ ਹੁਣ ਦੂਸਰਾ ਦਿਨ ਮੈਂ ਤੁਹਾਨੂੰ ਦਿਖਾ ਰਿਹਾ। ਤਾਂ ਆਪਾਂ ਹੁਣ ਏਅਰਪੋਰਟ 'ਤੇ ਆ ਗਏ ਹਾਂ। ਆਪਾਂ ਜਿਹੜਾ ਟੋਰਾਂਟੋ ਨੂੰ ਵਾਪਸ ਜਾਣਾ ਹੈ, ਤਾਂ ਉਹ ਮੈਂ ਜਿਹੜੇ ਦ੍ਰਿਸ਼ ਨੇ ਤੁਹਾਨੂੰ ਦਿਖਾ ਰਿਹਾ। ਤੇ ਬੜਾ ਹੀ ਖੂਬਸੂਰਤ ਏਅਰਪੋਰਟ ਹੈ ਅੰਦਰੋਂ। ਤੋ ਆਹ ਹੈ ਟ੍ਰੇਨ ਦਾ ਦ੍ਰਿਸ਼, ਤੇ ਜਦੋਂ ਆਪਾਂ ਆਏ ਹਾਂ ਤਾਂ ਆਹ ਹੈ ਏਅਰਪੋਰਟ ਦਾ ਬਾਹਰਲਾ ਪਾਸਾ। ਤੇ ਹੁਣ ਆਪਾਂ ਅੰਦਰ ਚੱਲਾਂਗੇ, ਟਰਮੀਨਲ 'ਤੇ ਚੈੱਕ ਇਨ ਕਰਵਾਵਾਂਗੇ। ਸੋ ਕਾਫੀ ਲੋਕ ਨੇ ਜਿਹੜੇ ਉਹ ਬੈਠੇ ਨੇ, ਤੇ ਐਡਾ ਸੋਹਣਾ ਸਾਡਾ ਟ੍ਰਿਪ ਸੀ ਕਿ ਵਾਪਸ ਜਾਣ ਨੂੰ ਦਿਲ ਨਹੀਂ ਕਰਦਾ, ਲੇਕਿਨ ਜਾਣਾ ਤਾਂ ਪੈਣਾ ਹੈ, ਕੰਮਾਂ ਕਾਜਾਂ 'ਤੇ ਜਾਣਾ ਹੈ, ਆਪਣੇ ਘਰ ਵਾਪਸ ਜਾਣਾ ਹੈ। ਸੋ ਇਸ ਕਰਕੇ ਆਪਾਂ ਜਿਹੜਾ ਏਅਰਪੋਰਟ ਦਾ ਰੌਣਕ ਮੇਲਾ ਵੀ ਦੇਖਦੇ ਹਾਂ ਅਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਸਵਿਟਜ਼ਰਲੈਂਡ ਦੇ ਏਅਰਪੋਰਟਾਂ 'ਤੇ। ਅਤੇ ਉਹ ਹੈ ਸਾਹਮਣੇ ਸਵਿਸ ਸਾਈਨ, ਜਿਹੜਾ ਬਹੁਤ ਮਸ਼ਹੂਰ ਹੈ। ਤੁਸੀਂ ਅਟੈਚੀਆਂ 'ਤੇ, ਕੈਂਡੀਆਂ 'ਤੇ, ਘੜੀਆਂ 'ਤੇ, ਹਰ ਜਗ੍ਹਾ ਵੇਖਿਆ ਹੋਵੇਗਾ। ਤਾਂ ਆਹ ਹੈ ਡਿਊਟੀ ਫਰੀ ਸ਼ੋਪ। ਸੋ ਇੱਥੋਂ ਆਪਾਂ ਕੁਛ ਗਿਫਟ ਨੇ ਜਿਹੜੇ ਉਹ ਲੈ ਕੇ ਜਾਵਾਂਗੇ। ਤੁਸੀਂ ਦੇਖਦੇ ਹੋ ਕਿ ਚਾਕਲੇਟ ਨੇ ਜਿਹੜੇ ਉਹ ਮੋਸਟਲੀ ਇਹ ਵੇਚਦੇ ਨੇ। ਸੋ ਟਰੈਵਲਰ ਜਦੋਂ ਆਉਂਦੇ ਨੇ ਆਪਣੇ ਸਕੇ ਸੰਬੰਧੀਆਂ, ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਲਈ ਚਾਕਲੇਟ ਲੈ ਕੇ ਜਾਂਦੇ ਨੇ, ਤਾਂ ਆਪਾਂ ਵੀ ਆਪਣੇ ਦੋਸਤਾਂ ਲਈ ਕੁਛ ਚਾਕਲੇਟ ਨੇ ਜਿਹੜੇ ਉਹ ਲੈ ਕੇ ਜਾਵਾਂਗੇ। ਸੋ ਹਰ ਤਰ੍ਹਾਂ ਦੇ ਜਿਹੜੇ ਚਾਕਲੇਟ ਨੇ ਇੱਥੇ ਨੇ ਜਿਹੜੇ ਉਹ ਵੇਚੇ ਜਾ ਰਹੇ ਨੇ ਡਿਊਟੀ ਫਰੀ ਸ਼ੋਪਾਂ ਦੇ ਉੱਤੇ। ਸੋ ਇਸੇ ਪ੍ਰਕਾਰ ਆਪਾਂ ਕੋਈ ਸੋਵੀਨਰ ਲਵਾਂਗੇ। ਸੋ ਜਿਸ ਤਰ੍ਹਾਂ ਮੈਂ ਜਿੱਥੇ ਵੀ ਜਾਂਦਾ ਕੰਟਰੀ ਦੀ ਉਹਦੀ ਕੈਪ ਜ਼ਰੂਰ ਲੈਂਦਾ, ਤਾਂ ਮੈਂ ਇੱਥੋਂ ਜਿਹੜੀ ਹੈਗੀ ਹੈ ਕੈਪ ਲਵਾਂਗਾ, ਟੀ-ਸ਼ਰਟ ਲਵਾਂਗਾ, ਤਾਂ ਇਸੇ ਤਰ੍ਹਾਂ ਜਿਹੜੀ ਫੈਮਿਲੀ ਹੈ ਉਹ ਵੀ ਸਮਾਨ ਲਵੇ। ਸੋ ਕਾਫੀ ਡਿਊਟੀ ਫਰੀ ਸ਼ੋਪਸ ਨੇ ਇੱਥੇ, ਰੈਸਟੋਰੈਂਟ ਹਨ, ਅਤੇ ਆਹ ਦੁਨੀਆ ਦੀ ਜਿਹੜੀ ਕਰੰਸੀ ਇੱਥੇ ਚੱਲਦੀ ਹੈ ਤਾਂ ਉਹਦਾ ਸਾਈਨ ਹੈ। ਅਤੇ ਬੜੇ ਸੋਹਣੇ ਵਾਸ਼ਰੂਮ ਨੇ ਹਰ ਜਗ੍ਹਾ ਬਣੇ ਹੋਏ। ਅਤੇ ਇਹ ਤੁਸੀਂ ਦੇਖ ਰਹੇ ਹੋ, ਅਸੀਂ ਕਾਫੀ ਸਾਰੀਆਂ ਜਿਹੜੀਆਂ ਡਿਊਟੀ ਫਰੀ ਸ਼ੋਪਸ ਨੇ ਉਹਨਾਂ 'ਤੇ ਘੁੰਮੇ, ਖਾਧਾ ਪੀਤਾ ਵੀ, ਕਿਉਂਕਿ ਆਖਰੀ ਪਲ ਨੇ ਜਦੋਂ ਅਸੀਂ ਸਵਿਟਜ਼ਰਲੈਂਡ ਨੂੰ ਮਾਣਨਾ ਅਤੇ ਫਿਰ ਅਸੀਂ ਟੋਰਾਂਟੋ ਨੂੰ ਚਲੇ ਜਾਣਾ। ਸਾਡੇ ਕੋਲ ਥੋੜ੍ਹਾ ਬਹੁਤਾ ਟਾਈਮ ਸੀਗਾ, ਅਸੀਂ ਕਿਹਾ ਚਲੋ ਆਪਾਂ ਘੁੰਮ ਫਿਰ ਕੇ ਇੱਥੋਂ ਦੇ ਜੀਵਨ ਨੂੰ ਥੋੜ੍ਹਾ ਜਿਹਾ ਹੋਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਇਹ ਲੋਕ ਨੇ ਜਿਹੜੇ ਬੈਠੇ ਨੇ, ਸੋ ਆਪਾਂ ਜਿਹੜਾ ਹੈਗਾ ਨਾਲ ਦੀ ਨਾਲ ਤੁਹਾਨੂੰ ਉਹ ਤਸਵੀਰਾਂ ਵੀ ਦਿਖਾ ਦਿੰਦੇ ਹਾਂ। ਚੰਗਾ ਵੀ ਦੋਸਤੋ, ਤੁਸੀਂ ਦੇਖੋ ਤਸਵੀਰਾਂ ਜਿਹੜੀਆਂ ਆਪਾਂ ਕੱਲ੍ਹ ਦੇਖੀਆਂ ਸੀ ਜਿੱਥੇ ਗਏ ਸੀ, ਅਤੇ ਅਸੀਂ ਚੱਲਦੇ ਹਾਂ ਗੇਟ ਵੱਲ ਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਅਤੇ ਬਲੌਗ ਨੂੰ ਸਪਾਂਸਰ ਜ਼ਰੂਰ ਕਰ ਦੇਣਾ, ਸਪਾਂਸਰ ਤੋਂ ਮਤਲਬ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਸ਼ੁਕਰੀਆ ਜੀ।